ਅੱਜ ਦੀ ਇਹ ਵੀਡੀਓ ਖਾਸ ਉਹਨਾਂ ਲੋਕਾਂ ਲਈ ਹੈ ਜਿਨ੍ਹਾਂ ਲੋਕਾਂ ਦੇ ਘਰ ਸਿਰਫ ਔਰ ਸਿਰਫ ਪੈਸੇ ਦੀ ਕੋਈ ਵੀ ਬਰਕਤ ਨਹੀਂ ਹੋ ਰਹੀ। ਉਹਨਾਂ ਦੇ ਘਰ ਪੈਸੇ ਨੂੰ ਲੈ ਕੇ ਲੜਾਈ ਝਗੜਾ ਤੇ ਪੈਸੇ ਦੀ ਤੰਗੀ ਉਹਨਾਂ ਦੇ ਘਰ ਚੱਲਦੀ ਰਹਿੰਦੀ ਹੈ। ਉਹ ਲੋਕ ਰੋਟੀ ਬਣਾਉਂਦੇ ਸਮੇਂ ਇੱਕ ਖਾਸ ਗਲਤੀ ਕਰਦੇ ਨੇ, ਜਿਹਦੇ ਨਾਲ ਉਹਨਾਂ ਦੇ ਘਰ ਵਿੱਚ ਪੈਸਾ ਆਉਂਦਾ ਆਉਂਦਾ ਰੁਕ ਜਾਂਦਾ ਹੈ ਤੇ ਬਾਅਦ ਦੇ ਵਿੱਚ ਉਹ ਪਛਤਾਉਂਦੇ ਨੇ ਕਿ ਸਾਡੇ ਘਰ ਤਾਂ ਪੈਸਾ ਆ ਹੀ ਨਹੀਂ ਰਿਹਾ। ਇਹਦੇ ਵਿੱਚ ਗਲਤੀ ਤੁਹਾਡੀ ਨਹੀਂ, ਤੁਹਾਨੂੰ ਤਾਂ ਇਸ ਗਲਤੀ ਬਾਰੇ ਬਿਲਕੁਲ ਵੀ ਪਤਾ ਨਹੀਂ ਹੈ ਤੇ ਤੁਸੀਂ ਇਸ ਗਲਤੀ ਨੂੰ ਸੁਧਾਰੋਗੇ ਕਿੱਦਾਂ? ਅੱਜ ਮੈਂ ਉਹੀ ਖਾਸ ਗਲਤੀ ਤੁਹਾਡੇ ਨਾਲ ਸਾਂਝੀ ਕਰੂੰਗਾ। ਤੁਸੀਂ ਇਸ ਗਲਤੀ ਨੂੰ ਸਿਰਫ ਔਰ ਸਿਰਫ ਇੱਕ ਹਫ਼ਤਾ ਸੁਧਾਰ ਕੇ ਦੇਖਿਓ, ਤੁਹਾਡੇ ਘਰ ਪੈਸਾ ਆਉਣ ਲੱਗ ਜਾਏਗਾ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਅੱਜ ਦੀ ਇਹ ਵੀਡੀਓ ਖਾਸ ਦੋ ਭਾਗਾਂ ਦੇ ਵਿੱਚ ਵੰਡੀ ਹੋਏਗੀ। ਪਹਿਲੇ ਭਾਗ ਦੇ ਵਿੱਚ ਤਾਂ ਆਪਾਂ ਉਸ ਗਲਤੀ ਬਾਰੇ ਗੱਲ ਕਰਾਂਗੇ ਜੋ ਤੁਸੀਂ ਸੁਧਾਰਨੀ ਹੈ। ਜਦੋਂ ਤੁਸੀਂ ਉਹ ਗਲਤੀ ਸੁਧਾਰ ਲਈ ਤਾਂ ਉਹਦੇ ਨਾਲ ਤੁਹਾਡੇ ਘਰ ਦੇ ਦਰਵਾਜ਼ੇ ਪੈਸੇ ਲਈ ਖੁੱਲ੍ਹ ਜਾਣਗੇ, ਭਾਵ ਕਿ ਪੈਸੇ ਦਾ ਰਾਹ ਬਣ ਜਾਏਗਾ। ਦੂਸਰੇ ਭਾਗ ਦੇ ਵਿੱਚ ਮੈਂ ਇੱਕ ਅਜਿਹਾ ਤਰੀਕਾ ਤੁਹਾਡੇ ਨਾਲ ਸਾਂਝਾ ਕਰੂੰਗਾ ਜੋ ਤੁਸੀਂ ਰੋਟੀ ਬਣਾਉਂਦੇ ਸਮੇਂ ਕਰਨਾ ਹੈ। ਜਦੋਂ ਤੁਸੀਂ ਉਹ ਤਰੀਕਾ ਚੰਗੀ ਤਰ੍ਹਾਂ ਸਮਝ ਕੇ ਆਪਣੀ ਜ਼ਿੰਦਗੀ ਵਿੱਚ ਸਿਰਫ 7 ਦਿਨ ਅਜਮਾ ਲਿਆ, ਤੁਹਾਡੇ ਘਰ ਸਿਰਫ ਔਰ ਸਿਰਫ ਪੈਸੇ ਦੀ ਬਹੁਤ ਜ਼ਿਆਦਾ ਬਰਕਤ ਹੋ ਜਾਏਗੀ। ਦੋਵੇਂ ਭਾਗ ਬਹੁਤ ਹੀ ਜ਼ਰੂਰੀ ਨੇ, ਦੋਹਾਂ ਨੂੰ ਧਿਆਨ ਨਾਲ ਸੁਣਿਓ ਤਾਂ ਜੋ ਪਹਿਲਾਂ ਰਸਤੇ ਖੁੱਲ੍ਹ ਜਾਣ ਤੇ ਫਿਰ ਪੈਸੇ ਦੀ ਬਰਕਤ ਵੀ ਆ ਜਾਵੇ। ਤਾਂ ਗੱਲ ਕਰਦੇ ਹਾਂ ਪਹਿਲੇ ਭਾਗ ਦੀ। ਉਸ ਖਾਸ ਵੱਡੀ ਗਲਤੀ ਨੂੰ ਦੱਸਣ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗਲਤੀ ਦੱਸਦਾ, ਇਸ ਨੂੰ ਵੀ ਧਿਆਨ ਨਾਲ ਸੁਣਿਓ। ਇਹ ਦੋਵੇਂ ਗਲਤੀਆਂ ਇੱਕ ਦੂਸਰੇ ਦੇ ਨਾਲ ਜੁੜੀਆਂ ਹੋਈਆਂ ਨੇ। ਤਾਂ ਗੱਲ ਕਰਦੇ ਹਾਂ ਪਹਿਲੀ ਛੋਟੀ ਗਲਤੀ ਦੀ। ਬਹੁਤ ਘਰਾਂ ਦੇ ਵਿੱਚ ਔਰਤਾਂ ਕੀ ਕਰਦੀਆਂ ਨੇ, ਰੋਟੀ ਬਣਾਉਂਦੀਆਂ ਨੇ। ਜਦੋਂ ਰੋਟੀ ਬਣ ਜਾਂਦੀ ਹੈ ਤਾਂ ਬਹੁਤ ਸਾਰੀਆਂ ਰੋਟੀਆਂ ਕਈ ਵਾਰ ਵੱਧ ਜਾਂਦੀਆਂ ਨੇ। ਉਹਨਾਂ ਰੋਟੀਆਂ ਨੂੰ ਜੋੜ ਕੇ ਰੱਖ ਲੈਂਦੀਆਂ ਨੇ। ਜਿਵੇਂ ਮਹੀਨੇ ਦੀਆਂ ਰੋਟੀਆਂ ਜੋੜ ਲਈਆਂ, 15-20 ਦਿਨਾਂ ਦੀਆਂ ਰੋਟੀਆਂ ਜੋੜ ਲਈਆਂ। ਉਹ ਔਰਤਾਂ ਰੋਟੀਆਂ ਜੋੜ ਕੇ ਜੋ ਗਲੀਆਂ ਦੇ ਵਿੱਚ ਸੂੜੇ ਵਾਲਾ ਆਉਂਦਾ ਜਾਂ ਕੋਈ ਕਬਾੜ ਵਾਲਾ ਆਉਂਦਾ ਤਾਂ ਉਹਨੂੰ ਵੇਚ ਦਿੰਦੀਆਂ ਨੇ। ਉੱਦਾਂ ਕੁਝ ਨਹੀਂ ਹੋਏਗਾ, ਵੱਧ ਤੋਂ ਵੱਧ ਤੁਹਾਨੂੰ 10 ਰੁਪਏ, 20 ਰੁਪਏ, 30 ਰੁਪਏ, 100 ਰੁਪਏ ਦੇ ਸਕਦਾ, ਇਸ ਤੋਂ ਉੱਪਰ ਨਹੀਂ ਦੇ ਸਕਦਾ। ਇਹ ਖਾਸ ਗਲਤੀ ਕਦੇ ਨਾ ਕਰਿਓ। ਇਹ ਗਲਤੀ ਕਿਉਂ ਨਾ ਕਰਿਓ, ਇਹ ਵੀ ਮੈਂ ਤੁਹਾਨੂੰ ਵੀਡੀਓ ਦੇ ਅੰਤ ਦੇ ਵਿੱਚ ਦੱਸੂੰਗਾ। ਇਹਦੇ ਨਾਲ ਹੀ ਤੁਹਾਡੇ ਘਰ ਵਿੱਚ ਬਰਕਤ ਸ਼ੁਰੂ ਹੋਏਗੀ। ਹੁਣ ਗੱਲ ਕਰਦੇ ਹਾਂ ਦੂਸਰੀ ਵੱਡੀ ਖਾਸ ਗਲਤੀ ਦੀ। ਅੱਜ ਬੇਸ਼ੱਕ ਤੁਹਾਡੇ ਘਰ ਦੇ ਵਿੱਚ ਆਟਾ ਵੀ ਨਹੀਂ ਹੈ, ਜੇ ਤੁਸੀਂ ਇਹ ਗਲਤੀ ਸੁਧਾਰ ਲਈ, ਮੈਂ ਤੁਹਾਨੂੰ ਲਿਖ ਕੇ ਦਿੰਨਾ, ਤੁਹਾਡੇ ਘਰ ਦੇ ਵਿੱਚ ਬਰਕਤ ਵੀ ਆਏਗੀ, ਤੁਹਾਨੂੰ ਸਭ ਕੁਝ ਮਿਲੇਗਾ ਵੀ। ਤੇ ਬੇਸ਼ੱਕ ਅੱਜ ਤੁਹਾਡੇ ਘਰ ਵਿੱਚ ਸਭ ਕੁਝ ਹੈ, ਬਹੁਤ ਆਟਾ ਹੈ, ਬਹੁਤ ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਹੈ, ਤੇ ਜੇ ਤੁਸੀਂ ਰੋਟੀ ਬਣਾਉਂਦੇ ਸਮੇਂ ਇਹ ਗਲਤੀ ਕਰ ਵੀ ਲਈ ਤੇ ਫਿਰ ਸਭ ਕੁਝ ਬਰਬਾਦ ਵੀ ਹੋ ਜਾਏਗਾ। ਇਹ ਸਭ ਕੁਝ ਬਣਾ ਵੀ ਦਿੰਦੀ ਹੈ ਤੇ ਸਭ ਕੁਝ ਬਰਬਾਦ ਵੀ ਕਰ ਦਿੰਦੀ ਹੈ। ਜਿਵੇਂ ਮੰਨ ਲਓ ਤੁਸੀਂ ਰੋਟੀ ਬਣਾਈ, ਰੋਟੀ ਵੱਧ ਗਈ। ਕਈ ਘਰਾਂ ਦੇ ਵਿੱਚ ਮੈਂ ਵੇਖਿਆ ਉਸ ਰੋਟੀ ਦੀ ਕੋਈ ਵੀ ਇੱਜ਼ਤ ਨਹੀਂ ਕਰਦਾ, ਕਿਉਂਕਿ ਉਹਨਾਂ ਨੂੰ ਰੋਟੀ ਬਹੁਤ ਹੀ ਸੌਖੀ ਮਿਲ ਗਈ। ਪਰਮਾਤਮਾ ਨੇ ਉਹਨਾਂ ਤੇ ਬਹੁਤ ਕਿਰਪਾ ਕੀਤੀ, ਉਹਨਾਂ ਨੂੰ ਰੋਟੀ ਮਿਲ ਗਈ, ਪਰ ਉਹਨਾਂ ਲੋਕਾਂ ਨੂੰ ਉਸ ਰੋਟੀ ਦੀ ਕਦਰ ਨਹੀਂ। ਉਹ ਰੋਟੀ ਨੂੰ ਪੈਰਾਂ ਵਿੱਚ ਰੋਲ ਦਿੰਦੇ ਨੇ, ਉਹ ਅੰਨ ਦਾ ਨਿਰਾਦਰ ਕਰ ਦਿੰਦੇ ਨੇ। ਉਹ ਅੰਨ ਇਦਾਂ ਸਮਝਦੇ ਨੇ ਕਿ ਐਵੇਂ ਹੀ ਆ ਜਾਂਦਾ ਹੈ। ਇਸ ਕਰਕੇ ਉਹ ਜਾਂ ਤਾਂ ਜੂਠਾ ਛੱਡ ਦਿੰਦੇ ਨੇ ਤੇ ਜਾਂ ਉਸ ਅੰਨ ਨੂੰ ਪੈਰਾਂ ਦੇ ਵਿੱਚ ਰੋਲ ਦਿੰਦੇ ਨੇ। ਇਹ ਗਲਤੀ ਕਦੇ ਨਾ ਕਰਿਓ। ਉਹਨਾਂ ਨੂੰ ਪੁੱਛ ਕੇ ਵੇਖੋ ਜਿਨ੍ਹਾਂ ਨੂੰ ਸ਼ਾਮ ਦੀ ਰੋਟੀ ਨਹੀਂ ਮਿਲਦੀ ਤੇ ਤੁਹਾਨੂੰ ਸਭ ਕੁਝ ਮਿਲਦਾ ਤੇ ਤੁਸੀਂ ਇਹ ਗਲਤੀ ਕਰਦੇ ਹੋ। ਅੰਨ ਦਾ ਨਿਰਾਦਰ ਕਦੀ ਨਹੀਂ ਕਰਨਾ, ਅੰਨ ਨੂੰ ਪੈਰਾਂ ਵਿੱਚ ਕਦੀ ਨਹੀਂ ਰੋਲਣਾ। ਜਦੋਂ ਤੁਸੀਂ ਅੰਨ ਨੂੰ ਪੈਰਾਂ ਦੇ ਵਿੱਚ ਰੋਲੋਗੇ ਤੇ ਬੇਸ਼ੱਕ ਤੁਹਾਡੇ ਘਰ ਸਭ ਕੁਝ ਭੰਡਾਰ ਭਰੇ ਹੋਣ, ਉਹ ਵੀ ਖਾਲੀ ਹੋ ਜਾਣਗੇ, ਕਿਉਂਕਿ ਇਹ ਸਾਰੀ ਦੁਨੀਆ ਅੰਨ ਦੇ ਪਿੱਛੇ ਭੱਜ ਰਹੀ ਹੈ, ਆਪਣਾ ਪੇਟ ਭਰਨ ਦੇ ਪਿੱਛੇ ਭੱਜ ਰਹੀ ਹੈ ਤੇ ਤੁਸੀਂ ਉਸੇ ਅੰਨ ਨੂੰ ਲੱਤ ਮਾਰ ਰਹੇ ਹੋ। ਇੱਕ ਗੱਲ ਯਾਦ ਰੱਖਿਓ, ਦਿਨ ਐਸਾ ਵੀ ਆਏਗਾ ਜਦੋਂ ਤੁਸੀਂ ਭੁੱਖੇ ਹੋਵੋਗੇ ਤੇ ਤੁਹਾਨੂੰ ਇਸ ਅੰਨ ਲਈ ਤਰਸਣਾ ਪਏਗਾ। ਇਸ ਕਰਕੇ ਇਹ ਦੋ ਖਾਸ ਗਲਤੀਆਂ ਕਦੇ ਨਾ ਕਰਿਓ, ਚਾਹੇ ਕੁਝ ਵੀ ਹੋ ਜਾਵੇ। ਆਪਣੀ ਜ਼ਿੰਦਗੀ ਵਿੱਚ ਹਮੇਸ਼ਾ ਅੰਨ ਦਾ ਆਦਰ ਕਰਿਓ। ਹੁਣ ਗੱਲ ਕਰਦੇ ਹਾਂ ਦੂਸਰੇ ਭਾਗ ਦੀ। ਜਦੋਂ ਤੁਸੀਂ ਇਹ ਗਲਤੀਆਂ ਸੁਧਾਰ ਲਈਆਂ ਤਾਂ ਉਸ ਤੋਂ ਬਾਅਦ ਕੀ ਹੋਏਗਾ? ਤੁਹਾਡੇ ਘਰਾਂ ਦੇ ਵਿੱਚ ਬਰਕਤ ਦੇ ਦਰਵਾਜ਼ੇ ਖੁੱਲ੍ਹ ਜਾਣਗੇ। ਜਦੋਂ ਦਰਵਾਜ਼ੇ ਖੁੱਲ੍ਹ ਗਏ, ਬਰਕਤ ਆਉਣ ਦਾ ਰਾਹ ਬਣ ਗਿਆ, ਤਾਂ ਫਿਰ ਇੱਕ ਰਾਹ ਹੋਰ ਬਣੇਗਾ। ਜਦੋਂ ਆਪਾਂ ਇਹ ਦੂਸਰਾ ਕੰਮ ਕਰਾਂਗੇ, ਇਹ ਦੂਸਰਾ ਉਪਾਅ ਕਰਾਂਗੇ, ਤੁਹਾਡੇ ਘਰ ਦੇ ਵਿੱਚ ਪੈਸੇ ਦੀ ਬਰਕਤ ਆਉਣੀ ਸ਼ੁਰੂ ਹੋ ਜਾਏਗੀ ਉਹਨਾਂ ਰਾਹਾਂ ਰਾਹੀਂ, ਉਹਨਾਂ ਦਰਵਾਜ਼ਿਆਂ ਰਾਹੀਂ। ਇਹ ਗਲਤੀ ਵੀ ਹੈ ਤੇ ਇਹ ਉਪਾਅ ਵੀ ਹੈ। ਬਹੁਤ ਸਾਰੇ ਲੋਕ ਕੀ ਕਰਦੇ ਨੇ, ਜਦੋਂ ਘਰਾਂ ਦੇ ਵਿੱਚ ਰੋਟੀ ਬਣਾਉਂਦੇ ਨੇ ਤਾਂ ਉਹ ਗਿਣ ਗਿਣ ਰੋਟੀਆਂ ਬਣਾਉਂਦੇ ਨੇ, ਜਿਵੇਂ ਦੋ ਵੱਡੇ ਘਰ ਦੀ, ਦੋ ਬੱਚਿਆਂ ਦੀਆਂ, ਦੋ ਬੱਚੇ ਦੇ ਪਿਤਾ ਦੀਆਂ, ਇਦਾਂ ਗਿਣ ਗਿਣ ਕੇ ਰੋਟੀ ਬਣਾਉਂਦੇ ਨੇ। ਚੰਗੀ ਗੱਲ ਹੈ, ਆਦਰ ਵੀ ਕਰਨਾ ਚਾਹੀਦਾ ਤਾਂ ਜੋ ਅੰਨ ਦਾ ਨਿਰਾਦਰ ਨਾ ਹੋਵੇ। ਪਰ ਇੱਥੇ ਹੀ ਬਹੁਤ ਵੱਡੀ ਇੱਕ ਖਾਸ ਗਲਤੀ ਕਰਦੇ ਨੇ। ਜਦੋਂ ਵੀ ਘਰ ਦੇ ਵਿੱਚ ਰਸੋਈ ਬਣਦੀ ਹੈ, ਰੋਟੀਆਂ ਬਣਦੀਆਂ ਨੇ, ਤਾਂ ਤੁਸੀਂ ਇਹ ਖਾਸ ਕੰਮ ਕਰਨਾ ਹੈ। ਤੁਸੀਂ ਕੀ ਕਰਨਾ ਹੈ? ਸਿਰਫ ਔਰ ਸਿਰਫ 2-3 ਰੋਟੀਆਂ ਵੱਧ ਬਣਾਉਣੀਆਂ ਨੇ। ਸਭ ਤੋਂ ਪਹਿਲਾਂ 2-3 ਰੋਟੀਆਂ ਬਣਾ ਕੇ ਸਾਈਡ ਤੇ ਰੱਖ ਦਿਓ। ਬਾਅਦ ਦੇ ਵਿੱਚ ਉਹਨਾਂ ਰੋਟੀਆਂ ਨੂੰ ਠੰਡਾ ਕਰਕੇ ਚੰਗੀ ਤਰ੍ਹਾਂ ਵਧੀਆ ਤਰੀਕੇ ਦੇ ਨਾਲ ਘਰ ਦੇ ਬਾਹਰ ਜੋ ਜਾਨਵਰ ਫਿਰਦੇ ਨੇ, ਜਿਵੇਂ ਕਿ ਦਰਵੇਸ਼ ਫਿਰਦੇ ਨੇ, ਕੋਈ ਗਾਂ ਫਿਰਦੀ ਹੈ, ਉਹਨਾਂ ਨੂੰ ਪਾਇਓ, ਕਿਉਂਕਿ ਪਹਿਲੀ ਰੋਟੀ ਹਮੇਸ਼ਾ ਦਰਵੇਸ਼ ਦੀ ਹੁੰਦੀ ਹੈ। ਜੀਵ ਜੰਤੂ ਨੂੰ ਜਦੋਂ ਆਪਾਂ ਰੱਬ ਦੇ ਬਹੁਤ ਨਜ਼ਦੀਕ ਸਮਝਦੇ ਹਾਂ ਤੇ ਫਿਰ ਜਦੋਂ ਆਪਾਂ ਇਹਨਾਂ ਨੂੰ ਰੋਟੀ ਪਾਉਂਦੇ ਹਾਂ ਤੇ ਆਪਣੇ ਲਈ ਇਹ ਦੁਆ ਫਰਿਆਦ ਕਰਦੇ ਨੇ, ਇਹ ਆਪਾਂ ਨੂੰ ਚੰਗਾ ਸਮਝਦੇ ਨੇ ਤੇ ਇਹਨਾਂ ਦੀ ਰੱਬ ਸੁਣਦਾ ਵੀ ਹੈ ਤੇ ਆਪਣੇ ਘਰ ਪੈਸੇ ਦੀ, ਕਿਸੇ ਚੀਜ਼ ਦੀ ਬਰਕਤ ਆਉਣ ਲੱਗ ਜਾਂਦੀ ਹੈ। ਇੱਕ ਗੱਲ ਹੋਰ ਧਿਆਨ ਨਾਲ ਸੁਣਿਓ, ਜਦੋਂ ਤੁਸੀਂ ਇਹ ਉਪਾਅ ਕਰਨਾ ਉਦੋਂ ਵੀ ਇਹ ਖਾਸ ਗਲਤੀ ਦਾ ਧਿਆਨ ਰੱਖਣਾ ਹੈ। ਬਹੁਤ ਲੋਕ ਇਹ ਉਪਾਅ ਕਰਦੇ ਸਮੇਂ ਇਹ ਖਾਸ ਗਲਤੀ ਕਰਨਗੇ, ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੰਨਾ, ਜਦੋਂ ਤੁਸੀਂ ਇਹ ਗਲਤੀ ਕਰ ਦਿੱਤੀ ਫਿਰ ਇਹ ਉਪਾਅ ਵੀ ਕੰਮ ਨਹੀਂ ਕਰੇਗਾ।
ਉਦੋਂ ਬਹੁਤ ਸਾਰੇ ਲੋਕ ਕੀ ਕਰਦੇ ਨੇ, ਜਿਵੇਂ ਰਾਤ ਦਾ ਆਟਾ ਵੱਧ ਜਾਂਦਾ, ਦਿਨ ਦਾ ਕੋਈ ਆਟਾ ਵਧਿਆ ਪਿਆ ਹੁੰਦਾ, ਉਹ ਰੋਟੀ ਪਕਾ ਦੇਣਗੇ, ਚਲੋ ਕੁੱਤੇ ਨੂੰ ਪਾਉਣੀ ਆ। ਪਰ ਇਦਾਂ ਨਹੀਂ, ਇਹ ਗਲਤੀ ਨਾ ਕਰਿਓ। ਇਹਦੇ ਨਾਲ ਕੀ ਹੋਏਗਾ, ਤੁਹਾਡਾ ਮਨ ਤਾਂ ਉਸ ਕੰਮ ਦੇ ਵਿੱਚ ਹੋਏਗਾ ਹੀ ਨਹੀਂ। ਤੁਹਾਡੇ ਪਿਆਰ ਦੀ, ਤੁਹਾਡੇ ਸ਼ਰਧਾ ਦੀ ਲੋੜ ਹੈ। ਰੋਟੀ ਤਾਂ ਉਹਨਾਂ ਨੂੰ ਕਿਸੇ ਨਾ ਕਿਸੇ ਨੇ ਪਾ ਹੀ ਦੇਣੀ ਹੈ, ਪਰ ਉਸ ਰੋਟੀ ਦੇ ਵਿੱਚ ਤੁਹਾਡਾ ਪਿਆਰ, ਤੁਹਾਡੀ ਸ਼ਰਧਾ ਹੋਣੀ ਚਾਹੀਦੀ ਹੈ। ਇਸ ਕਰਕੇ ਉਹ ਗਲਤੀ ਨਾ ਕਰਿਓ। ਸਿਰਫ ਇੱਕ ਵਾਰ ਮੇਰੇ ਕਹਿਣ ਤੇ ਇਹ ਗਲਤੀ ਸੁਧਾਰ ਕੇ ਦੇਖਿਓ, ਤੁਹਾਡੀ ਜ਼ਿੰਦਗੀ ਵਿੱਚ ਬਰਕਤ ਆਉਣੀ ਸ਼ੁਰੂ ਹੋ ਜਾਏਗੀ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਦੇ ਵਿੱਚ Jai peera di ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ shiv ka darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜੋ ਜਿੱਥੇ ਵੀ ਪੀਰਾਂ ਫਕੀਰਾਂ ਦੇ ਆਸ਼ਿਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।